ਪਾਥੀ ਜਿੱਦਾਂ ਜੀ ਸਾਲ ਡੇਢ ਸਾਲ ਪੁਰਾਣੀ ਹੋਵੇ ਜੀ। ਪਾਣੀ ਜਿੱਦਾਂ ਹੁਣ ਆਹ ਅਸੀਂ ਤਾਂ 200 ਲੀਟਰ ਡਰਮ 'ਚ ਛੱਡ ਦਿੰਦੀਆਂ ਜੀ, ਪਾ ਚੁੱਕੇ ਹਾਂ ਜਿੱਦਾਂ ਜੀ।
ਜਿਵੇਂ ਕਿ ਅੱਛਾ, ਤੁਹਾਨੂੰ ਥੋੜੀਆਂ ਪਾ ਕੇ ਦਿਖਾ ਦਈਏ।
ਹੁਣ ਆਹ ਦੇਖਿਓ ਜੀ ਨਾ। ਹਾਂਜੀ ਹਾਂਜੀ, ਆਹ ਲੱਸੀ ਆ ਦੇਖਿਓ ਜੀ, ਇਹਦੇ ਵਿੱਚ ਤਾਂਬਾ ਤੇ ਲੋਹਾ ਦੋਨੇ ਆਪਾਂ ਸੁੱਟੇ ਹੋਏ ਆ ਜੀ।
ਠੀਕ ਹੈ। ਹੂੰ। ਅੱਛਾ। ਹੂੰ। ਬਹੁਤ ਜ਼ਿਆਦਾ ਪੁਰਾਣੀ ਹੋਣ ਨਾਲ ਨੁਕਸਾਨ ਤਾਂ ਨਹੀਂ ਹੁੰਦਾ?
ਉਹਨੇ ਤੇਜ਼ ਬਣ ਜਾਂਦੀ ਹੈ ਜੀ। ਆਪਣੇ ਕੋਲ ਹੈਗਾ ਜੀ ਕਲੀ ਦਾ ਪਾਣੀ ਜੀ,
ਇਹ ਕਿੱਦਾਂ ਤਿਆਰ ਕਰਨਾ ਹੁੰਦਾ?
ਜਿਹੜੀ ਡਲੇ ਵਾਲੀ ਹੁੰਦੀ ਹੈ ਜੀ।
ਪੱਥਰ ਕਲੀ।
ਹਾਂਜੀ ਹਾਂਜੀ, ਉਹ ਆਪਾਂ ਲੈ ਆਉਣੀ ਆ ਜੀ, ਡਰਮ ਆ ਜੀ 100 ਲੀਟਰ ਦਾ ਜੀ।
ਹੂੰ ਹੂੰ ਹੂੰ
ਇਹ 4-10 ਕਿਲੋ ਅਸੀਂ ਤਾਂ ਪਾ ਦਿੰਦੀ ਆ ਜੀ। ਇਹ ਜਿੱਦਾਂ ਜੀ ਆਪਾਂ ਇਹ 'ਚ ਵੀ ਸਵਾਹ ਪਾ ਦੇਣੀ, ਜਿੱਦਾਂ ਡਰਮ ਪਾਣੀ ਨਾਲ ਭਰ ਕੇ 20 ਕਿਲੋ ਸਵਾਹ ਪਾ ਦੇਣੀ ਆ ਜੀ।
ਹੂੰ।
ਪਾ ਕੇ ਇਹ ਵੀ 2-4 ਦਿਨ ਪਈ ਰਹਿਣ ਦੇਣੀ ਆ ਜੀ।
ਭਾਜੀ
ਇਹ 20 ਕਿਲੋ ਪਾ ਦੇਣੀ ਡਰਮ 'ਚ ਜੀ।
ਇੱਕ ਡਰਮ 'ਚ, ਅੱਛਾ, 200 ਲੀਟਰ ਪਾਣੀ ਦੇ ਵਿੱਚ 20 ਕਿਲੋ ਜਿਹੜੀ ਆਪਾਂ ਇਸ ਤਰ੍ਹਾਂ ਭੇਂ ਦੇਣੀ ਆ।
ਹਾਂਜੀ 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 ਹਾਂਜੀ। ਕਹਿੰਦੇ ਕੋਈ ਜੀ ਆਪਾਂ ਬਾਜ਼ਾਰੋਂ ਲਿਆ ਕੇ ਪਾਉਂਦੇ ਆ ਜੀ, ਆਪਣੇ ਇੱਥੇ ਸਭ ਕੁਝ ਘਰ ਦਾ ਹੀ ਬਣਿਆ ਜੀ, ਉਹ ਪਾਓ ਸਭ ਤੋਂ ਵਧੀਆ ਸਾਰਾ ਜੀ। ਜਿਹੜੀ ਮਰਜ਼ੀ ਆਪਾਂ ਫਲਦਾਰ ਬੂਟੇ ਤੇ ਵੀ ਕਰ ਸਕਦੇ ਇਹਨੂੰ ਜੀ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਆਪਾਂ ਗੱਲ ਕਰਨ ਲੱਗੇ ਆ ਅੱਜ ਸਪਰੇਅ ਦੇ ਉੱਤੇ। ਕਣਕ ਦੇ ਉੱਤੇ ਤੁਸੀਂ ਇੱਕ ਕੁਦਰਤੀ ਸਪਰੇਅ ਕਰ ਸਕਦੇ ਹੋ। ਉਹ ਕਿਹੜੀਆਂ ਸਪਰੇਹਾਂ ਆ, ਤਿਆਰ ਕਿਵੇਂ ਹੁੰਦੀਆਂ ਤੇ ਫਿਰ ਉਹ ਆਪਾਂ ਕਰਨੀ ਕਿੱਦਾਂ ਹੁੰਦੀ ਆ, ਉਹਦੇ ਫਾਇਦੇ ਕੀ ਨੇ, ਠੀਕ ਆ, ਸਾਵਧਾਨੀ ਕੀ ਵਰਤਣੀ ਹੁੰਦੀ ਆ, ਉਹਦੇ ਬਾਰੇ ਗੱਲਾਂ ਬਾਤਾਂ ਅੱਜ ਅਸੀਂ ਲੱਗੇ ਆਂ ਕਰਨ। ਆਜੋ ਪਹਿਲਾਂ ਤੁਹਾਨੂੰ ਸਪਰੇਆਂ ਤਿਆਰ ਕਰਨੀਆਂ ਦੱਸੀਏ। ਗਿਆਨੀ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਆ ਗਿਆਨੀ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਜੀ?
ਉਹ ਬਹੁਤ ਵਧੀਆ ਜੀ। ਗਿਆਨੀ ਜੀ, ਆਪਾਂ ਕਿਹੜੀ ਕਿਹੜੀਆਂ ਸਪਰੇਹਾਂ ਅੱਜ ਦੱਸਣੀਆਂ ਆ?
ਆਪਾਂ ਜਿੱਦਾਂ ਜੀ ਇੱਕ ਤਾਂ ਜਿਹੜੀ ਕਣਕ ਨੂੰ ਕੀ ਜਿਹੜੀ ਮਰਜ਼ੀ ਫਸਲ ਨੂੰ ਆਪਾਂ ਕਰ ਸਕਦੇ ਹਾਂ ਜੀ, ਬਹੁਤ ਵਧੀਆ ਗਰੋਥ ਹੁੰਦੀ, ਪਾਵਰ ਦੀ ਜਿੱਦਾਂ ਤਾਕਤ ਦੀ ਹੋ ਜਾਂਦੀ ਹੈ ਜੀ, ਇੱਕ ਤਾਕਤ ਮਿਲਦੀ ਹੈ ਜੀ।
ਹੂੰ ਹੂੰ ਹੂੰ
ਜਿੱਦਾਂ ਹੁਣ ਇੱਕ ਪਾਥੀਆਂ ਦੀ ਸਪਰੇਅ ਜੀ ਹੋ ਗਈ ਜੀ, ਹੈ ਨਾ।
ਹੂੰ ਹੂੰ
ਫਿਰ ਦੂਜੇ ਨੰਬਰ 'ਤੇ ਕਲੀ ਵਾਲਾ ਕੈਲਸ਼ੀਅਮ ਜੀ, ਮੱਟੇ ਵਾਲੀ ਕਲੀ ਜਿਹਨੂੰ ਕਹਿੰਦੇ ਆ ਜੀ, ਅਣਬੁਝਾ ਚੂਲਾਂ ਜੀ, ਅਤੇ ਉਹ ਦਿਖਾਲਣ ਲੱਗੇ।
ਹੂੰ ਹੂੰ
ਅਤੇ ਇੱਕ ਹੁੰਦੀ ਲੱਸੀ ਪੁਰਾਣੀ ਆਪਣੇ ਕੋਲ ਜਿਹੜੀ ਹੁੰਦੀ ਹੈ ਜੀ, ਹਾਂਜੀ, ਉਹਦੀ ਕਰਨ ਲੱਗੇ ਆ।
ਹੂੰ
ਚੌਥਾ ਹੁੰਦਾ ਜੀ ਮੀਂਹ ਦਾ ਪਾਣੀ, ਪਰ ਹੁਣ ਮੀਂਹ ਪੈ ਚੁੱਕਾ, ਹੁਣ ਮੀਂਹ ਦੇ ਪਾਣੀ ਦੀ ਲੋੜ ਨਹੀਂ ਆਪਾਂ ਨੂੰ ਸਪਰੇਅ ਦੀ, ਕਿਉਂ ਵਰਖਾ ਭਾਵੇਂ ਥੋੜ੍ਹੀ ਪੈ ਜਾਏ, ਉਹ ਜਿਹੜੀ ਘਾਟ ਮੀਂਹ ਨਾਲ ਪੂਰੀ ਹੋ ਜਾਂਦੀ ਹੈ ਜੀ, ਹੈ ਨਾ।
ਹੂੰ ਹੂੰ
ਹੁਣ ਬਾਕੀ ਆਪਾਂ ਆਹ ਤਿੰਨ ਕਰਾਂਗੇ ਸਪਰੇਆਂ ਜੀ।
ਹੂੰ। ਠੀਕ ਹੈ ਜੀ। ਤੋਂ ਆਪਾਂ ਹੁਣ ਕਰਨ ਜਾ ਰਹੇ ਹਾਂ ਇੱਕ ਪਾਥੀਆਂ ਦਾ ਪਾਣੀ, ਇੱਕ ਕਲੀ, ਇੱਕ ਅਸੀਂ ਕਰਨ ਜਾ ਰਹੇ ਹਾਂ ਲੱਸੀ ਤੇ ਸੁਆਹ ਦਾ ਪਾਣੀ, ਹੈ ਨਾ, ਇੱਕ ਸਾਡਾ ਰਿਹਾ ਸੁਆਹ ਦਾ ਪਾਣੀ।
ਹਾਂਜੀ ਹਾਂਜੀ, ਲੱਸੀ, ਹਾਂਜੀ ਹਾਂਜੀ ਹਾਂਜੀ
ਠੀਕ ਆ, ਤੋਂ ਚਾਰ ਚੀਜ਼ਾਂ ਦਾ ਅਸੀਂ ਤੁਹਾਨੂੰ ਤਿਆਰੀ ਦਿਖਾਲਦੇ ਹਾਂ।
ਹਾਂਜੀ
ਆਜੋ ਜੀ, ਪਹਿਲਾਂ ਆਪਾਂ ਆਈਏ ਪਾਥੀਆਂ ਦੇ ਉੱਤੇ।
ਹਾਂਜੀ।
ਪਾਥੀਆਂ ਆਪਾਂ ਕਿੰਨੀ ਪੁਰਾਣੀ ਲੈਣੀ ਹੁੰਦੀ ਆ?
ਪਾਥੀ ਜਿੱਦਾਂ ਜੀ ਸਾਲ ਡੇਢ ਸਾਲ ਪੁਰਾਣੀ ਹੋਵੇ ਜੀ।
ਅੱਛਾ ਜੀ।
ਹਾਂਜੀ, ਉੱਦਾਂ ਬਹੁਤੀ ਕਹਿ ਦਿੰਦੇ ਵੀ ਤੋੜੀ ਤਾੜੀ ਨਾ ਲੱਗੀ ਹੋਵੇ ਨਾਲ ਪਾਥੀ ਦੇ ਵਿੱਚ, ਪਰ ਫੇਰ ਮਾੜਾ ਮੋਟਾ ਤਾਂ ਲੱਗ ਹੀ ਜਾਂਦੀ ਹੈ ਜੀ, ਹੈ ਨਾ।
ਹੂੰ। ਤੂੜੀ ਤਾਂ ਆਉਣੀ ਆ ਜੀ ਪਾਥੀ,
ਹਾਂਜੀ, ਆਉਣੀ ਆ ਜੀ, ਪਰ ਕੋਈ ਚੱਕਰ ਨਹੀਂ ਇਹਦਾ ਜੀ, ਨੁਕਸਾਨ ਕੋਈ ਨਹੀਂ ਗਾ ਜੀ।
ਨੁਕਸਾਨ ਥੋੜੀ ਆ। ਠੀਕ ਆ।
ਅਤੇ ਆਪਾਂ
ਇਹ ਆਪਾਂ ਪਾਣੀ ਕਿੰਨਾ ਲੈਣਾ ਹੁੰਦਾ?
ਪਾਣੀ ਜਿੱਦਾਂ ਹੁਣ ਆਹ ਅਸੀਂ ਤਾਂ 200 ਲੀਟਰ ਡਰਮ 'ਚ ਛੱਡ ਦਿੰਦੀਆਂ ਜੀ, ਅਤੇ 30-35 ਪੈ ਪਾਥੀਆਂ ਪਾ ਦਿੰਦੀਆਂ ਜੀ ਵਿੱਚ, ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਸ ਇਦਾਂ ਹੀ ਇਦਾਂ ਪਾਣੀ ਪਾਇਆ ਤੇ ਪਾਣੀ ਪਾ ਕੇ ਸੁੱਟ ਦੇਣਾ,
ਹਾਂਜੀ ਹਾਂਜੀ, ਸੁੱਟ ਕੇ ਇਹਨੂੰ ਮਤਲਬ ਉੱਤੇ ਭਾਰ ਰੱਖ ਦੇਣਾ, ਡੁੱਬੀਆਂ ਡੁੱਬੀਆਂ ਰਹਿਣ ਥੱਲੇ ਜੀ।
ਪਾ ਦਿਓ। ਅੱਛਾ ਜੀ, ਡੁੱਬੀਆਂ ਰਹਿਣ ਇਹ, ਜਿਵੇਂ ਕਿ।
ਹਾਂਜੀ ਹਾਂਜੀ, ਆਹ ਤਾਂ ਅੱਗੇ ਮੈਂ ਪਾ ਚੁੱਕੇ ਹਾਂ ਜਿੱਦਾਂ ਜੀ, ਹੁਣ ਆਹ ਦੇਖਿਓ ਜੀ, ਹੈ ਨਾ।
ਅੱਛਾ, ਤੁਹਾਨੂੰ ਥੋੜੀਆਂ ਪਾ ਕੇ ਦਿਖਾ ਦਈਏ।
ਹਾਂਜੀ ਹਾਂਜੀ, ਪਾ ਕੇ ਦਿਖਾਉਣ ਲੱਗਾ ਜੀ।
ਲਓ ਜੀ, ਕਿਉਂਕਿ ਹਲਕੀ ਹੁੰਦੀ ਆ ਤੇ ਇਸ ਲਈ।
ਹਾਂਜੀ ਹਾਂਜੀ, ਤਰਦੀ ਆ ਜੀ।
ਹਾਂਜੀ।
ਹੁਣ ਇਹਦੇ ਉੱਤੇ ਆਪਾਂ ਕੋਈ ਚੀਜ਼ ਰੱਖ ਲੈਣੀ ਵੀ ਡੁੱਬ ਜਾਣ ਇਹ ਜੀ।
ਅੱਛਾ ਜੀ,
ਹਾਂਜੀ, ਫੱਟੀ ਫੁੱਟੀ ਰੱਖ ਕੇ ਆਪਾਂ ਭਾਅ ਰੱਖ ਦੇਣਾ ਉੱਤੇ ਜੀ।
ਠੀਕ ਆ।
ਜਾਂ ਇਹਨੂੰ ਬੋਰੇ 'ਚ ਪਾ ਕੇ ਜੀ ਨਾ, ਥੋੜ੍ਹੇ ਜਿਹੇ ਬੋਰੇ 'ਚ, ਸੇਬਿਆਂ ਵਾਲੇ 'ਚ, ਉਹ 'ਚ ਪਾ ਕੇ ਤਾਂ ਰੱਖ ਸਕਦੇ ਆਪਾਂ ਜੀ। ਜਾਲੀ ਵਾਲਾ ਬੋਰਾ ਰੱਖ ਸਕਦੇ ਹਾਂ ਜੀ, ਡੁੱਬ ਜਾਣ।
ਚਲੋ ਜੀ, ਆਪਾਂ ਬੋਰੇ 'ਚ ਪਾਤਾ, ਬੋਰੇ 'ਚ ਪਾ ਕੇ ਪਾਥੀਆਂ ਪਾਤੀਆਂ ਆ।
ਹਾਂਜੀ, ਪਾਥੀਆਂ ਜੀ। ਹਾਂਜੀ,
ਠੀਕ ਆ, ਇਹ ਥੋੜਾ ਜਿਹਾ ਇਹਦੇ ਡੁੱਬਣ ਦਾ ਮਸਲਾ ਹੁੰਦਾ ਆ ਤੇ ਹੁਣ ਇਹ ਡੁੱਬ ਜਾਊਗਾ ਚੰਗੀ ਤਰ੍ਹਾਂ।
ਹੁਣ ਡੁੱਬ ਜਾਊਗਾ ਜੀ। ਉਹ ਤਾਂ ਕੱਲੀ ਕੱਲੀ ਪਾਥੀ ਵੀ ਤਰ ਜਾਂਦੀ ਆ ਜੀ, ਹੈ ਨਾ।
ਅੱਛਾ ਜੀ, ਠੀਕ ਹੈ ਜੀ, ਇਹ ਸਹੀ ਤਰੀਕਾ ਆ।
ਆਹ ਸੌਖਾ ਰਹਿੰਦਾ ਜੀ। ਹਾਂਜੀ ਹਾਂਜੀ, ਆਹ ਗੰਢ ਦਿੱਤੀ ਬਸ, ਇੱਕ ਅੱਧੀ ਇੱਟ ਰੱਖਣੀ ਉੱਤੇ ਜੀ।
ਠੀਕ ਹੈ ਜੀ,
ਹਾਂਜੀ, ਇੱਕ ਇੱਟ ਨਾਲ ਡੁੱਬ ਜਾਣਾ ਇਹ ਥੱਲੇ ਜੀ।
ਓਕੇ।
ਹਾਂਜੀ, ਲਓ ਜੀ।
ਅੱਛਾ ਜੀ, ਤੇ ਤਕਰੀਬਨ ਜਾਣੀ ਕਿ ਇਸ ਤਰ੍ਹਾਂ ਦੇ ਨਾਲ ਇਹ ਡੁੱਬ ਗਿਆ ਆ।
ਹਾਂਜੀ ਹਾਂਜੀ
ਯਾਨੀ ਜੀ ਚਲੋ ਇਹ ਤਾਂ ਹੋ ਗਿਆ ਕੰਮ ਆਪਣਾ ਡੁੱਬਣ ਵਾਲਾ। ਇਦਾਂ ਆਪਾਂ ਇਹਨੂੰ ਕਿੰਨਾ ਚਿਰ ਭਿਉਂ ਕੇ ਰੱਖਣਾ ਹੁੰਦਾ?
ਹਾਂਜੀ, ਇਹਨੂੰ 2 ਕੁ ਦਿਨ ਭਿੱਜੀਆਂ ਰਹਿਣ ਜੀ। ਹਾਂਜੀ, ਦੋ।
2 ਦਿਨ ਘੱਟੋ ਘੱਟ ਹੋਣ ਭਿੱਜੇ।
ਹਾਂਜੀ ਹਾਂਜੀ, ਅੱਜ ਤਾਂ ਡੁੱਬ ਗਿਆ ਥੱਲੇ ਦੇਖੋ ਜੀ।
ਠੀਕ ਆ, ਆ ਹੁਣ ਚੰਗੀ ਤਰ੍ਹਾਂ ਦੇਖ ਲਓ ਜੀ, ਡੁੱਬ ਗਿਆ ਆ। ਠੀਕ ਆ, ਦੂਜੀ ਚੀਜ਼ ਹੁਣ ਆਪਣੇ ਕੋਲ ਕਿਹੜੀ ਆ ਜੀ?
ਹਾਂਜੀ ਹਾਂਜੀ ਹਾਂਜੀ
ਆਪਾਂ ਲੱਸੀ ਤੇ ਆਈਏ।
ਹਾਂਜੀ ਹਾਂਜੀ,
ਲਓ ਜੀ, ਆ ਜਾਓ ਲੱਸੀ ਤੇ ਆਓ। ਆ ਸਾਡੇ ਕੋਲ ਲੱਸੀ ਆ, ਅਸੀਂ ਰੱਖੀ ਹੋਈ ਆ।
ਆਹ ਦੇਖੋ ਬਾਈ ਜੀ। ਹਾਂਜੀ,
ਗਿਆਨੀ ਜੀ, ਲੱਸੀ ਕਿਹੜੀ ਹੋਣੀ ਚਾਹੀਦੀ ਆ?
ਇਹ ਜਿੱਦਾਂ ਆਪਣੇ ਚਾਟੀ ਦੀ ਜੀ, ਘਰ ਦੀ ਲੱਸੀ।
ਠੀਕ ਆ, ਆਮ ਲੱਸੀ ਵੀ ਹੋ ਸਕਦੀ ਆ, ਦਹੀਂ ਦੀ ਬਣੀ।
ਹਾਂਜੀ ਹਾਂਜੀ, ਉਹੀ, ਹਾਂਜੀ ਉਹੀ ਹੁੰਦੀ ਆ ਪਰ
ਠੀਕ ਆ, ਨਹੀਂ ਇੱਕ ਤਾਂ ਹੋ ਗਈ ਨਾ ਕੜੇ ਦੁੱਧ ਦੀ।
ਹਾਂਜੀ, ਕੋਈ ਵੀ ਹੋਵੇ ਜਿੱਦਾਂ ਸਹੀ ਆ ਜੀ।
ਹਾਂ, ਮੈਂ ਇਹੀ ਕਹਿ ਰਿਹਾ ਨਾ, ਚਾਹੇ ਕੋਈ ਵੀ ਹੋਵੇ।
ਹਾਂਜੀ ਹਾਂਜੀ, ਦੋਨਾਂ ਸਹੀ ਆ ਜੀ।
ਠੀਕ ਆ, ਠੀਕ ਆ ਜੀ।
ਆਪਣੇ ਕੋਲ ਡਰਮ ਪਿਆ ਵਾ ਜੀ। ਹਾਂਜੀ ਹਾਂਜੀ, ਆਹ ਦੇਖੋ ਜੀ।
ਅੱਛਾ ਜੀ, ਠੀਕ ਆ, ਇਹਦੇ ਵਿੱਚ ਆਪਾਂ ਲੱਸੀ ਪਾ ਦਿੱਤੀ ਆ।
ਹਾਂਜੀ,
ਹਾਂਜੀ, ਠੀਕ ਹੈ।
ਆਹ ਲੱਸੀ ਆ ਦੇਖੋ ਜੀ, ਇਹਦੇ ਵਿੱਚ ਤਾਂਬਾ ਤੇ ਲੋਹਾ ਦੋਨੇ ਆਪਾਂ ਸੁੱਟੇ ਹੋਏ ਆ ਜੀ।
ਅੱਛਾ, ਦੋਨੇ ਚੀਜ਼ਾਂ ਆ।
ਹਾਂ, ਦੋਨੇ ਚੀਜ਼ਾਂ ਜੀ। ਇੱਕ ਤਾਂ ਤਾਂਬੇ ਦੀ ਘਾਟ, ਲੋਹੇ ਦੀ ਘਾਟ ਜਿਹੜੀ ਫਸਲ ਨੂੰ ਆਊਗੀ ਜੀ।
ਇਹ ਕਿੰਨੀ ਪੁਰਾਣੀ ਹੋ ਚੁੱਕੀ ਲੱਸੀ?
ਇਹ ਇੱਦਾਂ ਜਿੱਦਾਂ ਜੀ ਆਪਾਂ ਕੱਢੀ ਜਾਈਦੀ, ਸਪਰੇਅ ਕਰਦੇ ਰਹੀ, ਇਹਦੇ ਵਿੱਚ ਪਾਉਂਦੇ ਰਹੀਦਾ ਜੀ। ਪੁਰਾਣੀ ਲੱਗੀ ਹੋਈ ਆ, ਜਦੋਂ ਅੱਧਾ ਕੁ ਡਰਮ ਬਚ ਗਿਆ ਫੇਰ ਆਪਾਂ ਵਿੱਚ ਪਾਈ ਜਾਂਦੇ ਆ ਜੀ ਲੱਸੀ ਚੱਕ ਕੇ ਜੀ। ਹੁਣ ਫੇਰ ਜਦੋਂ ਥੋੜ੍ਹਾ ਜਿਹਾ ਅੱਧਾ ਕੁ ਚੱਕ ਦਿੱਤਾ ਫੇਰ ਪਾ ਦੇਣੀ ਜੀ।
ਇਹ ਬਹੁਤ ਜ਼ਿਆਦਾ ਪੁਰਾਣੀ ਹੋਣ ਨਾਲ ਨੁਕਸਾਨ ਤਾਂ ਨਹੀਂ ਹੁੰਦਾ?
ਉਹਨੇ ਤੇਜ਼ ਬਣ ਜਾਂਦੀ ਹੈ ਜੀ, ਬਹੁਤ ਜ਼ਿਆਦਾ ਤੇਜ਼ ਹੈ ਇਹ ਜੀ। ਹਾਂਜੀ, ਇਹ ਫੇਰ ਥੋੜ੍ਹੀ ਕਰ ਸਕਦੇ ਆਪਾਂ। ਜਿਹੜਾ ਢੋਲੀ ਦੇ ਵਿੱਚ ਇੱਕ 25 ਲੀਟਰ ਦੀ ਢੋਲੀ ਦੇ ਵਿੱਚ ਅਸੀਂ ਅੱਧਾ ਕੁ ਲੀਟਰ ਹੀ ਪਾਉਂਦੇ, ਕਿਉਂ ਤੇਜ਼ ਬਹੁਤ ਆ। ਹਾਂਜੀ ਹਾਂਜੀ, ਨਹੀਂ ਇੱਕ ਢੋਲੀ, ਹਾਂਜੀ, 4 ਜਾਂ 5 ਟੈਂਕੀਆਂ ਲਾਈ ਦੀਆਂ, ਜਿਹਦੇ ਵਿੱਚ ਆਪਾਂ 2-2.5 ਲੀਟਰ ਜੀ।
ਅੱਛਾ, ਜਾਣੀ ਪੂਰੇ ਇੱਕ ਏਕੜ ਨੂੰ 4 ਢੇਲੀਆਂ ਲੱਗਣੀਆਂ। ਹਾਂ, ਉਹੀ ਮੈਂ ਕਹਿਣ ਲੱਗਾ ਸੀ ਕਿ 2 ਤੋਂ 2.5 ਲੀਟਰ ਹੀ ਇਹ ਜਿਹੜੀ ਲੱਸੀ ਆ ਪੈਣੀ ਆ।
ਹਾਂਜੀ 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 ਹਾਂਜੀ
ਆ ਪਾ ਦਿਓ ਜੀ ਲੱਸੀ ਇਹ। ਅੱਛਾ, ਇਹ ਤਾਂ ਸਾਂਭੀ ਜਾਣੀ ਆਪਾਂ ਲੱਸੀ।
ਹਾਂਜੀ ਹਾਂਜੀ, ਆਹ ਪਾਈ ਜਾਈਦੀ ਵਿੱਚ ਇੱਦਾਂ ਜੀ।
ਠੀਕ ਆ, ਇਹਦਾ ਕੋਈ ਇਦਾਂ ਦਿੱਕਤ ਨਹੀਂ ਹੁੰਦੀ।
ਹਾਂਜੀ, ਨਹੀਂ ਆ ਦੇਖੋ ਜੀ।
ਅੱਛਾ ਜੀ, ਲਓ ਜੀ, ਇਹ ਆਪਾਂ ਇਦਾਂ ਸੰਭਾਲੀ ਜਾਣੀ ਹੁੰਦੀ ਆ।
ਹਾਂਜੀ, ਇੱਦਾਂ ਸੰਭਾਲੀ ਜਾਈਦੀ ਜੀ।
ਸਹੀ ਆ ਜੀ।
ਹਾਂਜੀ, ਜਿੱਦਾਂ ਹੁਣ ਆਪਾਂ ਸਪਰੇਅ ਕਰ ਦੇਣੀ ਆ, ਫੇਰ ਜਦੋਂ ਆਉਣਾ ਹੋਗਾ ਫੇਰ ਪਾਈ ਜਾਣੀ ਆ ਜੀ।
ਅੱਛਾ ਜੀ, ਓਕੇ।
ਹਾਂਜੀ ਹਾਂਜੀ, ਅੱਧਾ ਲੀਟਰ ਬਹੁਤ ਹੈ ਜੀ ਇੱਕ ਢੋਲੀ ਦੀ ਜੀ, ਕਿਉਂ ਤੇਜ਼ ਬਹੁਤ ਹੈ ਜੀ।
ਅੱਛਾ ਜੀ,
ਜੇ ਜ਼ਿਆਦਾ ਪਾਵਾਂਗੇ ਪੱਤੇ ਵੀ ਸਾੜ ਸਕਦੇ, ਨਾ ਤੇਜ਼ ਹੋਈ ਹੁੰਦੀ ਇਹ ਜੀ।
ਅੱਛਾ,
ਹਾਂਜੀ, ਜਿਹੜਾ ਥੋੜ੍ਹੇ ਚਿਰ ਦੀ ਹੋਵੇ ਪੱਤੇ ਨਹੀਂ ਸਾੜਦੇ, ਉਹ ਥੋੜ੍ਹੇ ਜਿਹੇ ਘੱਟ ਹੁੰਦੀ ਹੈ, ਤੇਜ਼ ਬਹੁਤ ਹੋ ਚੁੱਕੀ ਹੈ।
ਆਪਾਂ ਇਹਨੂੰ ਘੱਟ ਹੀ ਰੱਖਣਾ ਜਾਣੀ, ਬਹੁਤ ਜ਼ਿਆਦਾ ਨਹੀਂ, ਇਹ ਧਿਆਨ ਰੱਖੀਏ।
ਹਾਂਜੀ, ਘੱਟ ਹੀ ਰੱਖਣਾ। ਹਾਂਜੀ ਹਾਂਜੀ, ਉੱਲੀ ਨਾਸ਼ਕ ਵੀ ਆ, ਉੱਲੀ ਤੋਂ ਵੀ ਬਚਾਉਂਦੀ ਹੈ ਇਹ ਜੀ। ਹਾਂਜੀ, ਬਾਕੀ ਤਾਕਤ ਦੀ ਤਾਂ ਹੈਗੀ ਹੈਗੀ ਜੀ, ਉੱਲੀ ਨਾਸ਼ਕ ਵੀ ਕਿਹਾ ਜਾਂਦਾ ਇਹਨੂੰ ਜੀ।
ਠੀਕ ਹੈ, ਇਹ ਫੰਗਸ ਨੂੰ ਰੋਕਦੀ ਹੈ।
ਹਾਂਜੀ ਹਾਂਜੀ,
ਲਓ ਜੀ ਗਿਆਨੀ ਜੀ, ਚੌਥੀ ਚੀਜ਼ ਆਪਣੇ ਕੋਲ ਕੀ ਆ?
ਆਪਣੇ ਕੋਲ ਹੈਗਾ ਜੀ ਕਲੀ ਦਾ ਪਾਣੀ ਜੀ।
ਇਹ ਕਿੱਦਾਂ ਤਿਆਰ ਕਰਨਾ ਹੁੰਦਾ?
ਇਹ ਜਿੱਦਾਂ ਹੀ ਆਪਾਂ ਜਿਹੜੀ ਡਲੇ ਵਾਲੀ ਹੁੰਦੀ ਹੈ ਜੀ।
ਪੱਥਰ ਕਲੀ।
ਹਾਂਜੀ ਹਾਂਜੀ।
ਹੂੰ।
ਉਹ ਆਪਾਂ ਲੈ ਆਉਣੀ ਆ ਜੀ।
ਹੂੰ।
ਉਹ ਜਿੱਦਾਂ ਹੁਣ ਡਰਮ ਆ ਜੀ 100 ਲੀਟਰ ਦਾ ਜੀ, ਇਹ 4-10 ਕਿਲੋ ਅਸੀਂ ਤਾਂ ਪਾ ਦਿੰਦੀ ਆ ਜੀ।
ਹੂੰ। ਹਾਂ, ਇਹਦੀ ਮਾਤਰਾ 8 ਤੋਂ 10 ਕਿਲੋ, 100 ਲੀਟਰ ਪਾਣੀ।
10 ਕਿਲੋ ਪਾ ਕੇ ਜੀ। ਹਾਂਜੀ। ਤੇ ਇਹਨੂੰ 2 ਦਿਨ ਭਿੱਜਾ ਰਹਿਣ ਦੇਣਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਭਿੱਜਾ ਇੱਦਾਂ ਹਿਲਾਈ ਜਾਣਾ ਜੀ ਮਤਲਬ।
ਠੀਕ ਹੈ ਜੀ।
ਹਿਲਾਉਣ ਤੋਂ ਬਾਅਦ ਹਾਂਜੀ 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 ਹਾਂਜੀ।
ਇਹਨੇ ਉਬਲਣ ਲੱਗ ਜਾਣਾ ਜਾਂ ਇਹਦੀ ਗੈਸ ਨਿਕਲਣ ਲੱਗ ਜਾਣੀ ਆ। ਠੀਕ ਆ। ਓਕੇ।
ਜਦੋਂ ਫਿਰ ਗੈਸ ਨਿਕਲ ਗਈ ਵਿੱਚੋਂ, ਐਨ ਹੋ ਗਈ ਸਾਫ਼ ਜੀ।
ਇਹਦਾ ਇਹ ਧਿਆਨ ਰੱਖਣਾ ਕਿ ਅਸੀਂ ਅਣ ਬੁਝਿਆ ਲੈਣਾ ਆ, ਜਾਣੀ ਬੁਝੀ ਹੋਈ ਕਲੀ ਜਾਂ ਜਿਹੜਾ ਚੂਨਾ ਹੁੰਦਾ ਆ ਉਹ ਨਹੀਂ ਲੈਣਾ, ਉਹਦਾ ਧਿਆਨ ਰੱਖਿਓ।
ਹਾਂਜੀ ਹਾਂਜੀ ਹਾਂਜੀ।
ਵੀ ਡਲੀਆਂ ਲੈਣੀਆਂ ਨੇ ਅਸੀਂ, ਡਲੀਆਂ ਇਹਦੇ ਵਿੱਚ ਭੇਂ ਦੇਣੀਆਂ, ਡਲੀਆਂ ਕੁੱਟਣੀਆਂ ਵਗੈਰਾ ਤਾਂ ਨਹੀਂ?
ਨਹੀਂ ਨਹੀਂ ਜੀ, ਕੁੱਟਣੀਆਂ ਨਹੀਂ ਜੀ।
ਅੱਛਾ ਜੀ।
ਇੱਥੇ ਆਪਾਂ ਇਹਨੂੰ ਪਤਾ ਡਰਮ 'ਚ ਪਾ ਦੇਣਾ ਜੀ।
ਅੱਛਾ ਜੀ।
ਪਾਉਣ ਤੋਂ ਬਾਅਦ ਇਹਨੂੰ ਆਪਾਂ ਹਿਲਾ ਕੇ ਘੋਲ ਕੇ ਚੰਗੀ ਤਰ੍ਹਾਂ ਤੇ ਇਹਨੂੰ ਬੰਦ ਕਰਕੇ ਆਪਾਂ ਰੱਖ ਦੇਣਾ।
ਹਾਂ। ਹੂੰ।
2 ਦਿਨ ਪਿਆ ਰਹਿਣ ਦੇਣਾ, ਫਿਰ ਦੂਏ ਦਿਨ ਹਿਲਾ ਲਓ ਥੋੜ੍ਹਾ ਚੰਗੀ ਤਰ੍ਹਾਂ ਘੋਲ ਲਓ।
ਅੱਛਾ ਜੀ। ਹੂੰ।
ਫਿਰ ਮਤਲਬ ਜਦੋਂ ਐਨ ਪਾਣੀ ਨਿੱਤਰ ਗਿਆ ਦੋਵਾਂ ਦਿਨਾਂ ਤੋਂ ਬਾਅਦ, ਉਦੋਂ ਆਪਾਂ 1 ਲੀਟਰ ਇਹਦਾ ਟੈਂਕੀ 'ਚ ਪਾਈ ਚੱਲੋ ਜੀ।
ਹੂੰ। ਨਿੱਤਰਿਆ ਹੋਇਆ ਪਾਣੀ ਲੈਣਾ।
ਹਾਂ, ਨਿੱਤਰ ਹੋਇਆ ਪਾਣੀ ਲੈਣਾ, ਇਹਨੂੰ ਹਿਲਾ ਕੇ ਨਹੀਂ ਵਰਤਣਾ ਜੀ, ਦਾਲ ਲਾ ਕੇ ਆਪਾਂ ਪਾ ਲਈਏ ਉਹ ਨਹੀਂ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਆ ਜਾਓ ਜੀ, ਇਹ ਵੀ ਦੱਸ ਦਿੰਦੇ ਆ। ਆ ਜਾਓ ਜੀ।
ਵੀ ਨਿੱਤਰਿਆ ਪਾਣੀ ਪਾਉਣਾ ਜੀ।
ਅੱਛਾ ਜੀ।
ਆਪਾਂ ਹੁਣ ਆਹ 'ਚ ਸੁਆਹ ਪਾਈ ਹੋਈ ਅੱਗੇ ਜੀ, ਪਰ ਆਪਾਂ ਹੋਰ ਪਾ ਕੇ ਦਿਖਾਲਣ ਲੱਗੇ ਹਾਂ।
ਜੀ। ਜੀ।
ਹਾਂਜੀ। ਇਹ ਹਾਂ ਹਾਂਜੀ ਹਾਂਜੀ।
ਆ ਹੈ ਸੁਆਹ ਵਾਲਾ, ਸੁਆਹ ਆ। ਸੁਆਹ ਵਾਲਾ ਪਾਣੀ ਕਿੱਦਾਂ ਗਿਆਨੀ ਤਿਆਰ ਹੁੰਦਾ?
ਇਹ ਜਿੱਦਾਂ ਜੀ ਆਪਾਂ ਇਹ 'ਚ ਵੀ ਸੁਆਹ ਪਾ ਦੇਣੀ, ਜਿੱਦਾਂ ਡਰਮ ਪਾਣੀ ਨਾਲ ਭਰ ਕੇ 20 ਕਿਲੋ ਸੁਆਹ ਪਾ ਦੇਣੀ ਆ ਜੀ।
ਹੂੰ।
ਪਾ ਕੇ ਇਹ ਵੀ 2-4 ਦਿਨ ਪਈ ਰਹਿਣ ਦੇਣੀ ਆ ਜੀ।
ਅੱਛਾ ਜੀ।
ਇਹ ਜਿਹੜੀ ਪੋਟਾਸ਼ ਦੀ ਕਮੀ ਪੂਰੀ ਕਰਦੀ ਹੈ ਜੀ।
ਹੂੰ।
ਹਾਂਜੀ। ਇਹ ਤਾਂ ਸੁਆਹ ਤਾਂ ਇੰਨੀ ਵਧੀਆ ਚੀਜ਼ ਆ, ਕੱਦੂ ਦੀਆਂ ਬੇਲਾਂ ਦੇ ਉੱਤੇ ਪਾ ਦਿਓ ਜੀ, ਬਹੁਤ ਜ਼ਿਆਦਾ ਫਲ ਲੱਗੂਗਾ ਜੀ।
ਠੀਕ ਹੈ। ਹੂੰ। ਹੂੰ।
ਜਿਹਨੇ ਮਰਜ਼ੀ ਬੂਟਾ ਪਿਆਜ਼ਾਂ ਨੂੰ ਪਾਉਂਦੇ ਹੁੰਦੇ, ਪਿਆਜ਼ ਬਹੁਤ ਮੋਟਾ ਹੁੰਦਾ ਸੀ ਇਹਨਾਂ ਜੀ।
ਹੂੰ।
ਹਾਂਜੀ, ਪਿਆਜ਼ਾਂ ਦੇ ਉੱਤੇ ਭੂਕਾਂ ਦੇ ਪਾਉਂਦੇ ਹੁੰਦੇ ਸੀ, ਤਰੇਲੇ ਤਰੇਲੇ ਕਹਿੰਦਾ ਪਾ ਦਿਓ ਜੀ ਪਿਆਜ਼ਾਂ ਨੂੰ ਜੀ, ਹੈ ਨਾ।
ਹੂੰ। ਸੋ ਸੁਆਹ ਬਈ, ਸੁਆਹ ਹਨਾ,
ਤੇ ਹਰੇਕ ਹਾਂਜੀ ਹਰੇਕ ਚੀਜ਼ ਨੂੰ ਆਪਾਂ ਵਰਤ ਸਕਦੇ ਹਾਂ ਜੀ ਬੂਟਿਆਂ ਦੇ ਉੱਤੇ ਪਾਉਣ ਨੂੰ ਜੀ।
ਨਗੂਣੀਆਂ ਸਮਝ ਲਈਆਂ ਅਸੀਂ ਇਹ ਚੀਜ਼ਾਂ ਹਨਾ, ਅਸੀਂ ਸੋਚਦੇ ਹਾਂ ਵੀ ਇਹ ਗੱਲਾਂ ਦਾ ਕੀ ਮਤਲਬ ਹੈ।
ਹਾਂਜੀ ਹਾਂਜੀ ਹਾਂਜੀ। ਉਹ ਇਹੀ ਬਾਜ਼ਾਰ ਚੋਂ ਚੱਕ ਕੇ ਲਿਆਉਣੀ ਆ ਜੀ, ਘਰ ਦੀ ਚੀਜ਼ ਨਹੀਂ ਵਰਤਣੀ ਜੀ, ਬਾਜ਼ਾਰੋਂ ਲੈ ਆਉਣੀ ਆ ਮੁੱਲ ਜੀ।
ਹੂੰ। ਹੂੰ।
ਆਹ ਦੇਖੋ ਜੀ ਘਰ ਦੇ ਸੁਆਹ ਜੀ।
ਹੂੰ। ਸੋ ਸੁਆਹ ਆ ਬਾਈ ਬਿਲਕੁਲ, ਇਹ ਆ ਦੇਖ ਲਓ।
ਹਾਂਜੀ। ਹੁਣ ਤਾਂ ਇਹ ਵੀ ਸਮਝ ਲਓ ਗਾਇਬ ਹੋ ਚੁੱਕੀ ਘਰਾਂ ਚੋਂ ਜੀ।
ਹਾਂ, ਹੁਣ ਅੱਗ ਕੌਣ ਬਾਲਦਾ?
ਹਾਂਜੀ ਹਾਂਜੀ। ਅੱਗੇ ਪਾਥੀਆਂ ਦੀ ਸੁਆਹ ਹੁੰਦੀ, ਬਾਲਣ ਦੀ ਸੁਆਹ ਹੁੰਦੀ ਸੀ ਜੀ, ਹੈ ਨਾ।
ਤੇ ਤੁਹਾਨੂੰ ਪਤਾ ਹੈ ਵੀ ਪਾਥੀਆਂ ਤੇ ਸੁਆਹ ਆਨਲਾਈਨ ਵਿਕਣ ਲੱਗ ਪਏ।
ਹਾਂਜੀ ਹਾਂਜੀ, ਵਿਕਣ ਲੱਗ ਪਏ ਜੀ, ਬਿਲਕੁਲ ਜੀ।
<laughs> ਹੈਂ?
ਅੱਗੇ ਸੁਆਹ ਨਾਲ ਭਾਂਡੇ ਵੀ ਇਹਨਾਂ ਮਾਂਜਦੇ ਹੁੰਦੇ ਸੀਗੇ ਜੀ, ਸੁਆਹ ਨਾਲ ਭਾਂਡੇ ਮਾਂਜਦੇ ਸੀ, ਭਾਂਡੇ ਮਾਂਜਣੋਂ ਵੀ ਹਟ ਗਏ ਜੀ ਹੁਣ।
ਹਾਂ ਹਾਂਜੀ, ਰੇਤ ਨਾਲ ਤੇ ਸੁਆਹ ਨਾਲ।
ਹਾਂਜੀ। ਤੇ ਹੁਣ ਉਹ ਹਾਂਜੀ ਆਨਲਾਈਨ ਹੁਣ ਵਿਕਣ ਲੱਗ ਪਈ, ਦੇਖ ਲਓ ਜੀ। ਹਾਂਜੀ, ਅਸੀਂ ਟੁੱਟ ਗਏ, ਸਾਡੇ ਕੋਲ ਸਾਰੀਆਂ ਚੀਜ਼ਾਂ ਸੀਗੀਆਂ, ਅਸੀਂ ਬਾਜ਼ਾਰ 'ਤੇ ਨਿਰਭਰ ਹੋ ਗਏ ਜੀ।
<laughs>
ਜਿੱਦਾਂ ਇਹ 20 ਕਿਲੋ ਪਾ ਦੇਣੇ ਡਰਮ 'ਚ ਜੀ।
ਅੱਛਾ, ਇਹ ਕਿੰਨੇ ਕਿਲੋ ਪਾਉਣੀ ਹੁੰਦੀ ਆ ਭਾਜੀ? ਇੱਕ ਡਰਮ 'ਚ?
ਹਾਂਜੀ ਹਾਂਜੀ
ਅੱਛਾ, 200 ਲੀਟਰ ਪਾਣੀ ਦੇ ਵਿੱਚ 20 ਕਿਲੋ ਜਿਹੜੀ ਆਪਾਂ ਇਸ ਤਰ੍ਹਾਂ ਭੇਂ ਦੇਣੀ ਆ ਤੇ ਇਹ ਆਪਣੇ ਆਪ ਹੀ ਸੈਟਲ ਹੋ ਜਾਣੀ ਆ।
ਹਾਂਜੀ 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 ਹਾਂਜੀ। ਤੇ ਹਿਲਾ ਦੇਣਾ ਚਾਹੀਦਾ।
ਇਹਨੂੰ ਵੀ ਹਿਲਾ ਦੇਣਾ ਆਪਾਂ?
ਹਾਂਜੀ ਹਾਂਜੀ ਹਾਂਜੀ, ਹਿਲਾ ਦੇਣਾ ਜੀ।
ਅੱਛਾ ਜੀ, ਠੀਕ ਹੈ।
ਹਾਂਜੀ, ਮੁੜ ਕੇ ਨਿੱਤਰੇ ਤੋਂ ਇਹ ਤੇ ਆਪਾਂ ਪਾਣੀ ਮਤਲਬ
ਅੱਛਾ ਜੀ। ਜੀ।
ਠੀਕ ਆ। ਤੇ ਜੇ ਕੋਈ ਕੱਖ ਵਗੈਰਾ ਹੈਗਾ ਉਹ ਤਾਂ ਚਲੋ ਉੱਪਰ ਆ ਜਾਣਾ ਆ, ਹਨਾ, ਉਹਦਾ ਕੋਈ ਚੱਕਰ ਨਹੀਂ ਬਾਈ।
ਕੋਈ ਚਲੋ ਉਹ ਭੁਣਿਆ ਜਾਂਦਾ ਜੀ, ਉਹਦਾ ਕੋਈ ਚੱਕਰ ਨਹੀਂ। ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਹੈ ਜੀ। ਇਹਦੇ ਵਿੱਚ ਤੁਹਾਨੂੰ ਸਵਾਹ ਵਾਲਾ ਪਾਣੀ ਆ ਜੀ, ਇਹਦੇ ਵਿੱਚ ਆਪਾਂ ਜੀ ਨਿੰਮ ਦੇ ਪੱਤੇ ਪੁੱਤੇ ਵੀ ਸਿੱਟ ਸਕਦੇ ਤੁਸੀਂ ਜੀ।
ਹੂੰ ਹੂੰ
ਹਾਂਜੀ, ਉਹਦਾ ਵੀ ਕੁਆਲਿਟੀ ਹੋਰ ਵਧੀਆ ਬਣਦੀ ਹੈ ਜੀ। ਨਿੰਮ ਦੇ ਪਾ ਲਓ, ਡੇਕ ਦੇ ਪਾ ਲਓ ਜੀ, ਹੈ ਨਾ। ਤਾਂ ਜਿੱਦਾਂ ਹੁਣ ਨਿੰਮ ਦੇ ਪੱਤੇ ਅਸੀਂ ਪਾਤੇ ਵਿੱਚ, ਆਹ ਇਹ ਵੀ ਪਾ ਦਿਓ, ਕੋਈ ਚੱਕਰ ਨਹੀਂ ਇਹਦਾ ਜੀ।
ਹਾਂ,
2-3 ਦਿਨ ਪੈ ਰਹਿਣ ਤੋਂ ਇਹਦਾ ਵੀ ਅਸਰ ਵਿੱਚ ਹੋ ਜਾਂਦਾ ਜੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ, ਉਹਨਾਂ ਵਧੀਆ ਚੀਜ਼ ਹੈ। ਡੇਕ ਦੇ ਪਾ ਲਓ, ਨਿੰਮ ਦੇ ਪਾ ਲਓ ਜੀ, ਹੈ ਨਾ।
ਹੂੰ
ਫਿਰ ਤੁਹਾਨੂੰ ਇੱਕ ਹੋਰ ਦਿਖਾ ਲਾਂਗੇ ਅੱਗੇ ਗਾਂਹ, 13 ਪੱਤੀ ਸਪਰੇਅ ਜੀ।
ਹੂੰ ਉਹ ਆਪਾਂ ਗਾਂਹ ਜਾ ਕੇ ਬਣਾਉਣੇ ਆ, ਹਨਾ, ਉਹ ਆਵੇ ਆਪਾਂ ਬਣਾਵਾਂਗੇ।
ਹਾਂਜੀ ਹਾਂਜੀ, ਉਹ ਵੀ ਹਾਂਜੀ ਹਾਂਜੀ ਹਾਂਜੀ
ਇਹਦੇ ਵਿੱਚ ਗਿਆਨੀ ਜੀ ਜਿੱਦਾਂ ਹੁਣ ਇੱਕ ਤਾਂ ਇਹ ਵੀ ਤੁਸੀਂ ਕਹਿੰਦੇ ਪੱਤੇ ਪੁੱਤੇ ਵੀ ਆਪਾਂ ਪਾ ਸਕਦੇ ਹਾਂ।
ਹਾਂਜੀ ਹਾਂਜੀ।
ਚਲੋ ਇਹ ਚਾਰ ਚੀਜ਼ਾਂ ਤਾਂ ਹੋ ਗਈਆਂ।
ਇੱਕ ਜੀ ਮੀਂਹ ਦਾ ਪਾਣੀ ਸੱਚ ਬਹੁਤ ਜ਼ਰੂਰੀ ਰੱਖਣਾ ਜੀ।
ਹੂੰ
ਇੱਕ ਡਰਮ ਮੀਂਹ ਦਾ ਪਾਣੀ ਰੱਖ ਲਓ, ਜਦੋਂ ਜਿੱਦਾਂ ਵਰਖਾ ਨਹੀਂ ਹੋ ਰਹੀ ਜੀ, ਉਦੋਂ ਸਪਰੇਅ ਮੀਂਹ ਦੇ ਪਾਣੀ ਦੀ ਕਰ ਤੋਂ ਬਹੁਤ ਹੀ ਵਧੀਆ ਤੱਤ ਆ।
ਹੂੰ
ਸਾਰੇ ਤੱਤ ਹੁੰਦੇ ਮੀਂਹ ਦੇ ਪਾਣੀ 'ਚ ਜੀ। ਕਹਿੰਦੇ ਨਹੀਂ ਮੀਂਹ ਪੈ ਗਿਆ ਫਸਲ ਤੁਰ ਪਈ, ਭਾਵੇਂ ਥੋੜ੍ਹਾ ਹੀ ਪੈ ਜਾਵੇ ਜੀ, ਭੂਰ ਹੀ ਪੈ ਜਾਏ ਜੀ, ਫਸਲ ਤੁਰ ਪੈਂਦੀ ਹੈ ਮੀਂਹ ਦਾ।
ਹੂੰ ਹੂੰ
ਤਾਂ ਕਰਕੇ ਮੀਂਹ ਦਾ ਪਾਣੀ ਬਹੁਤ ਸਾਡੇ ਲਈ ਜ਼ਰੂਰੀ ਹੈ ਜੀ। ਮੀਂਹ ਦਾ ਪਾਣੀ ਸਾਂਭ ਕੇ ਰੱਖਣਾ ਚਾਹੀਦਾ ਥੋੜ੍ਹਾ ਜਿਹਾ ਜੀ, ਸਪਰੇਅ ਸ਼ੁਰੂ ਕਰਨ ਵਾਸਤੇ ਜੀ।
ਅੱਛਾ।
ਇੱਕ ਟੈਂਕੀ ਰੱਖ ਲਓ, ਟੈਂਕੀ ਰੱਖ ਕੇ ਤਾਂ ਉਹਦੀ ਵਰਤੋਂ ਆਪਾਂ ਕਰ ਸਕਦੇ ਹਾਂ ਜੀ।
ਹੂੰ ਤੇ ਇੱਕ ਗੱਲ ਤੁਹਾਨੂੰ ਅਸੀਂ ਹੋਰ ਦੱਸ ਦਈਏ ਵੀ ਜਿਵੇਂ ਹੁਣ ਤੁਸੀਂ ਸਾਡੇ ਪਿੱਛੇ ਜਾਮਣ ਦੇਖ ਰਹੇ ਆ, ਇਹ ਬੜੀ ਪੁਰਾਤਨ ਜਾਮਣ ਆ, ਤਕਰੀਬਨ 40-42 ਸਾਲ ਹੋ ਗਈ ਇਹਦੀ ਉਮਰ, ਹਨਾ।
ਹਾਂਜੀ ਹਾਂਜੀ ਹਾਂਜੀ, ਹੋ ਗਿਆ, ਹੋ ਗਿਆ ਜੀ, 45 ਸਾਲ ਤੋਂ ਉੱਤੇ ਹੋ ਗਏ ਹੁਣ।
ਅੱਛਾ ਜੀ, 80 ਦੀ ਆ ਮੇਰੇ ਖਿਆਲ ਨਾਲ ਲੱਗੀ ਹੈ ਨਾ, ਹਾਂ 45 ਤੋਂ ਉੱਤੇ ਹੋ ਗਿਆ।
ਹਾਂਜੀ ਹਾਂਜੀ
ਇਹ ਜਿਹੜੀ ਜਾਮਣ ਆ, ਇਹਦਾ ਬਹੁਤ ਸਾਰਾ ਫਲ ਡਿੱਗ ਗਿਆ ਥੱਲੇ। ਤੁਸੀਂ ਜਾਮਣ ਜਿੰਨੀ ਵੀ ਥੱਲੇ ਸਾਡਾ ਸੀਗਾ ਫਲ ਡਿੱਗ ਗਿਆ, ਉਹ ਸਾਰਾ ਇਕੱਠਾ ਕਰ ਲਿਆ, ਕਿਉਂਕਿ ਬਹੁਤ ਸਾਰਾ ਖਰਾਬ ਹੋ ਜਾਂਦਾ ਹੁੰਦਾ, ਆਪਾਂ ਉਹ ਖਾਣ ਯੋਗ ਨਹੀਂ ਹੁੰਦਾ, ਆਪਣੇ ਰੇਤ ਲੱਗ ਗਈ, ਪੱਕ ਕੇ ਡਿੱਗ ਗਿਆ, ਅਸੀਂ ਉਹਨੂੰ ਖਾ ਨਹੀਂ ਸਕਦੇ। ਉਹ ਸਾਰਾ ਜਿਹੜਾ ਨਾ ਫਲ ਇਕੱਠਾ ਕਰ ਲਓ। ਇਹਨਾਂ ਚੀਜ਼ਾਂ ਤੇ ਮਿਹਨਤ ਆਉਂਦੀ ਆ, ਪਰ ਕੀ ਕਰੋ, ਉਹ ਵੀ ਇਦਾਂ ਹੀ ਇੱਕ ਡਰਮ 'ਚ ਸੁੱਟ ਦਿਓ, ਸੁੱਟ ਕੇ ਉਹ 'ਚ ਪਾਣੀ ਪਾ ਦਿਓ।
ਹਾਂਜੀ, ਹਾਂ, ਬਹੁਤ ਵਧੀਆ, ਬਹੁਤ ਵਧੀਆ ਚੀਜ਼ ਬਣਦੀ ਹੈ ਜੀ।
ਕਿਉਂ ਕਹਿੰਦੇ ਜੀ? ਇੱਕ ਡਰਮ 'ਚ ਅਸੀਂ ਉਹ ਵੀ ਰੱਖਿਆ ਹੋਇਆ ਆ, ਉਹਦੇ ਨਾਲ ਕੀ ਹੋਊਗਾ, ਉਹ ਚੱਲ ਪਏਗਾ, ਉਹ 'ਚੋਂ ਗੈਸ ਨਿਕਲ ਜਾਊਗੀ, ਉਹ ਪਾਣੀ ਵੀ ਇੱਕ ਤਰ੍ਹਾਂ ਨਾਲ ਇੱਕ ਦਵਾਈ ਬਣ ਗਈ, ਸਪਰੇਅ ਬਣ ਗਈ, ਖਾਦ ਬਣ ਗਈ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂ, ਦਵਾਈ ਬਣਦੀ, ਸਪਰੇਅ ਬਣਦੀ, ਬੂਟਿਆਂ ਨੂੰ ਥੋੜ੍ਹਾ ਥੋੜ੍ਹਾ ਪਾ ਦਿਓ ਜੀ, ਬਹੁਤ ਵਧੀਆ ਜੀ।
ਤੁਸੀਂ ਕਿਸੇ ਵੀ ਬੂਟੇ ਨੂੰ ਉਹ ਪਾ ਸਕਦੇ ਆ ਜਦੋਂ ਉਹ ਚੋਂ ਬਿਲਕੁਲ ਗੈਸ ਗੂਸ ਨਿਕਲ ਗਈ, ਤੇ ਇਸੇ ਤਰ੍ਹਾਂ ਤੁਸੀਂ ਉਹ ਆਪਣੀਆਂ ਫਸਲਾਂ ਤੇ ਵੀ ਸਪਰੇਅ ਕਰ ਸਕਦੇ ਹੋ। ਹੁਣ ਇਹ ਸਪਰੇਹਾਂ ਕੀਤੀਆਂ ਕਿਵੇਂ ਜਾਂਦੀਆਂ, ਉਹਦੇ ਬਾਰੇ ਜਾਣਕਾਰੀ ਦਿੰਦੇ ਆ, ਆ ਜਾਓ ਫਿਰ।
ਇੱਕ ਹੋਰ ਜਿੱਦਾਂ ਜੀ ਹੁਣ ਆਪਾਂ ਮੰਨ ਲਓ ਵੇਲਣਾ ਚਲਾ ਰਹੇ ਹਾਂ, ਗੁੜ ਬਣਾ ਰਹੇ ਹਾਂ ਜੀ, ਜਿਹੜੀ ਮੈਲ ਹੁੰਦੀ ਆਪਾਂ ਲਾਹ ਕੇ ਉਹਨੂੰ ਡਰਮ ਦੇ ਵਿੱਚ ਆਪਾਂ ਪਾਈ ਜਾਈਦਾ ਜੀ।
ਹੂੰ ਇਦਾਂ ਹੀ।
ਹਾਂਜੀ ਹਾਂਜੀ, ਡਰਮ ਦੇ ਵਿੱਚ ਪਾਈ ਜਾਈਦਾ। ਹੁਣ ਮੈਂ ਤੁਹਾਨੂੰ ਦਿਖਾ ਲਾਂਗੇ ਜਿੱਦਣ ਆਪਾਂ ਚਲਾਤਾ, ਇੱਥੇ ਰੱਖ ਦੇਣਾ ਡਰਮ ਟੂਟੀ ਵਾਲਾ ਜੀ। ਉਹ ਫਿਰ ਜਦੋਂ ਹਫ਼ਤਾ ਕੁ ਪਿਆ ਰਹਿਣ ਦੇਣਾ ਜੀ। ਉਸ ਤੋਂ ਬਾਅਦ ਜਦੋਂ ਵੀ ਖੇਤ ਨੂੰ ਕਿਤੇ ਕਣਕ ਨੂੰ ਪਾਣੀ ਲਾਉਣਾ ਜਾਂ ਕੋਈ ਥੱਲੇ ਟੂਟੀ ਖੋਲ ਦੇਣੀ, ਹੌਲੀ ਹੌਲੀ ਤਬਕਾ ਤਬਕਾ ਉਹ ਖੇਤ ਵਿੱਚ ਜਾਂਦਾ ਰਹਿਣਾ ਜੀ।
ਹੂੰ
ਉਹ ਵੀ ਬਹੁਤ ਸਾਰੇ ਤੱਤ ਮੌਜੂਦ ਹੁੰਦੇ ਉਹਦੇ ਨਾਲ ਜੀ, ਜਿਹੜੇ ਹਨਾ ਸਾਡੇ ਆਹ ਜਿਹਨੂੰ ਅੱਖਾਂ ਨਾਲ ਹੀ ਦੇਖਦੇ ਨਹੀਂ, ਛੋਟੇ ਤੋਂ ਛੋਟਾ ਕਣ, ਸੂਖਮ ਜੀਵ ਜੀ ਹਨਾ, ਉਹਦਾ ਕਰਕੇ ਬਹੁਤ ਆ ਜਾਂਦੇ ਆ ਜੀ।
ਸੂਖਮ ਜੀਵ, ਸੂਖਮ ਜੀਵ। ਹੂੰ ਹੂੰ
ਤੇ ਉਹਦੇ ਵਿੱਚ ਮਿੱਠਾ ਹੁੰਦਾ ਜੀ, ਤੇ ਉਹਦੇ ਨਾਲ ਉਹ ਫਸਲ ਨੂੰ ਹੋਰ ਤੰਦਰੁਸਤੀ ਹੁੰਦੀ। ਜਿੱਥੇ ਸੂਖਮ ਜੀਵ ਜ਼ਿਆਦਾ ਹੋ ਗਿਆ ਜੀ, ਉੱਥੇ ਹੀ ਫਸਲ ਦਾ ਵਾਧਾ ਹੋਣਾ ਜ਼ਿਆਦਾ ਜੀ।
ਨੁਕਸਾਨ ਕੋਈ ਨਹੀਂ ਉਹਦਾ?
ਨੁਕਸਾਨ ਕੋਈ ਨਹੀਂ, ਉਹਨਾਂ ਫਾਇਦਾ ਨਹੀਂ। ਉਹਦੇ ਵਿੱਚ ਗਡੋਆ ਵੀ ਆ ਜਾਣਾ ਜੀ, ਗਡੋਏ ਵੀ ਤਾਂ ਆ ਜਾਣਾ, ਉਹਨੇ ਧਰਤੀ ਨੂੰ ਪੋਲਾ ਕਰਨਾ ਆਰੰਭ ਕਰ ਦਿੰਦਾ ਜੀ। ਮੈਂ ਇੱਕ ਹੋਰ ਕਰ ਦੇਵਾਂ ਜੀ ਬੇਨਤੀ, 8-10 ਕਿਲੋ ਗੁੜ ਆਪਾਂ ਪਾ ਲੈਣਾ ਢੋਲ ਦੇ ਵਿੱਚ ਜੀ।
ਗੁੜ ਕੇ ਮੈਲ?
ਇਹ ਗੁੜ ਵੀ ਜੀ, ਗੁੜ ਵੀ ਪਾ ਸਕਦੇ ਆ ਜੀ।
ਅੱਛਾ
ਹਾਂਜੀ ਹਾਂਜੀ, ਗੁੜ ਵੀ ਪਾ ਸਕਦੇ ਆਪਾਂ। ਮੈਲ ਪਾਤੀ, ਮੈਲ ਵੀ ਉਹੀ ਚੀਜ਼ ਬਣ ਗਈ ਆ ਜੀ, ਗੁੜ ਵੀ ਉਹੀ ਚੀਜ਼ ਬਣ ਗਈ। ਜੇ ਮੈਂ ਆਪਣੇ ਕੋਲ ਮੈਲ ਹੈ ਨਹੀਂ, ਗੁੜ ਪਾ ਦਿਓ 8-10 ਕਿਲੋ। ਜਦੋਂ ਇਹ ਪਾਣੀ ਤੁਸੀਂ ਖੇਤ ਨੂੰ ਲਾਇਆ ਜੀ, 2-4 ਦਿਨ ਪਿਆ ਰਹਿਣ ਦਿਓ ਜੀ। ਜਦੋਂ ਪਾਣੀ ਤੁਸੀਂ ਖੇਤ ਨੂੰ ਲਾਇਆ, ਜਿੱਥੇ ਤੁਸੀਂ ਕਹਿੰਦੇ ਸਾਡੀ ਫਸਲ ਨਹੀਂ ਤੁਰਦੀ ਜੀ, ਹੈ ਨਾ, ਉਹ ਤੁਸੀਂ ਉਹਦੇ ਵਿੱਚ ਪਾਣੀ ਦੇ ਨਾਲ ਥੋੜ੍ਹਾ ਥੋੜ੍ਹਾ ਮਿਕਸ ਕਰ ਦਿਓ ਜੀ। ਜਿਹੜਾ ਗਡੋਆ ਬਾਹਰ ਤਾਂ ਆ ਜਾਣਾ ਧਰਤੀ ਦੇ ਉੱਤੇ ਜੀ, ਮਿਠਾਸ ਦਾ ਕਰਕੇ ਜੀ ਗਡੋਆ ਵੀ ਆ ਜਾਣਾ, ਸੂਖਮ ਜੀਵ ਵੀ ਕੰਮ ਕਰਨੇ ਆਰੰਭ ਕਰ ਦਿੰਦੇ ਜੀ, ਧਰਤੀ ਨੂੰ ਪੋਲਾ ਕਰਨਾ ਆਰੰਭ ਕਰ ਦੇਣਾ, ਫਸਲ ਜ਼ਿਆਦਾ ਤੁਰਦੀ ਹੈ ਜੀ। ਇਹ ਵੀ ਵਰਤੋਂ ਆਪਾਂ ਕਰ ਸਕਦੇ ਹਾਂ ਜੀ।
ਜੀ ਗੱਲ। ਤੇ ਹੁਣ ਗਿਆਨੀ ਜੀ ਆਪਾਂ ਦੱਸੀਏ ਵੀ ਇਹ ਕਿੱਦਾਂ ਹਨਾ ਰਲਾਉਣਾ ਹੁੰਦਾ ਆ।
ਹਾਂਜੀ
ਗਿਆਨੀ ਜੀ, ਇਹ ਪਹਿਲੀ ਗੱਲ ਤਾਂ ਇਹ ਪੌਣਾ ਹੁੰਦਾ ਜਦੋਂ ਆਪਾਂ ਕੱਢਣਾ ਆ।
ਹਾਂਜੀ ਹਾਂਜੀ, ਫੇਰ ਨਹੀਂ ਤਾਂ ਫੇਰ ਪੰਪ ਦੇ ਵਿੱਚ ਚੜੂਗਾ ਜੀ ਕੋਈ।
ਅੱਛਾ ਜੀ, ਕਾਰਨ? ਠੀਕ ਹੈ, ਡੱਖਾ ਵਗੈਰਾ ਜਾਂ ਕੁਝ ਹੋਰ ਹਨਾ, ਜਾਂ ਵੇਸਟੇਜ।
ਹਾਂਜੀ ਹਾਂਜੀ, ਡੱਕਾ ਵਗੈਰਾ ਉੱਤਾ ਜੀ ਸੰਘਣੀ ਹੁੰਦੀ ਜਿੱਦਾਂ ਆਹ।
ਠੀਕ ਆ। ਅੱਛਾ, ਇਹਨੂੰ ਇਦਾਂ ਹਿਲਾ ਲੈਣਾ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਠੀਕ ਆ।
ਅੱਜ ਤਾਂ 1 ਲੀਟਰ ਪਾ ਦੇਣੇ ਆਪਾਂ ਜੀ।
ਇਹ 1 ਲੀਟਰ ਆ, ਮੰਨ ਲਓ 1 ਲੀਟਰ ਆ ਹਨਾ।
ਹਾਂਜੀ ਹਾਂਜੀ, 1 ਲੀਟਰ। ਹਾਂਜੀ ਹਾਂਜੀ,
ਠੀਕ ਆ, ਠੀਕ ਆ, ਓਕੇ, ਬਹੁਤ ਵਧੀਆ ਜੀ।
ਬਸ ਥੋੜ੍ਹੇ ਘੱਟ ਹੀ ਰੱਖਣੇ ਆਪਾਂ।
ਠੀਕ ਆ, ਕੱਪੜੇ ਦੇ ਨਾਲ ਪੌਣ ਹੋ ਗਈ ਹੈ ਨਾ।
ਹਾਂਜੀ ਹਾਂਜੀ, ਕੱਪੜੇ ਨਾਲ ਪਾਉਣੀ ਗਈ ਆ ਜੀ।
ਠੀਕ ਆ। ਇਹ 1 ਲੀਟਰ ਆਪਾਂ ਢੋਲੀ ਕਿਹੜੀ ਚ ਪਾਉਣਾ ਆ?
ਆਪਾਂ 25 ਲੀਟਰ ਜੀ ਪਾਉਣਾ ਜੀ, 1 ਲੀਟਰ ਤੋਂ ਘੱਟ ਹੀ ਪਾਈ ਹੈ, ਤੇਜ਼ ਆ ਜੀ।
ਅੱਛਾ, 1 ਲੀਟਰ ਤੋਂ ਤੁਸੀਂ ਘੱਟ ਪਾਈ ਆ।
ਹਾਂਜੀ ਹਾਂਜੀ, ਆਹ ਪਾਥਿਆਂ ਦਾ ਪਾਣੀ ਜੀ।
ਠੀਕ ਆ। ਆਹ ਹੋ ਗਿਆ ਹੁਣ ਪਾਥੀਆਂ ਦਾ ਪਾਣੀ। ਅੱਛਾ ਜੀ, ਇਹ ਵੀ ਇਦਾਂ ਹੀ।
ਹਾਂਜੀ ਹਾਂਜੀ, ਆਹ ਦੇਖੋ ਜੀ,
ਲਓ ਜੀ।
ਇਹਦਾ ਕੋਈ ਚੱਕਰ ਨਹੀਂ, ਆਪਾਂ 2 ਲੀਟਰ ਹੀ ਪਾ ਲਈਏ ਆਪਾਂ ਜੀ।
ਅੱਛਾ ਜੀ, ਪਾ ਦਿਓ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਇਹ ਵੀ ਪੁਣਿਆ ਗਿਆ।
ਹਾਂਜੀ ਹਾਂਜੀ, ਪਾਉਣਾ ਗਿਆ ਜੀ ਸਵਾਹ ਦਾ ਪਾਣੀ ਜੀ।
ਠੀਕ ਆ। ਹੁਣ ਆ ਗਿਆ ਸੁਆਹ ਦੇ ਪਾਣੀ ਦੀ ਵਾਰੀ ਹਨਾ।
ਹਾਂਜੀ ਹਾਂਜੀ
ਜੇ ਇਹਦੇ ਵਿੱਚ ਆਪਾਂ ਪੱਤੇ ਪੁੱਤੇ ਵੀ ਪਾਏ ਨੇ, ਹੋਰ ਵੀ ਕਈ ਕੁਛ ਇਦਾਂ।
ਹਾਂਜੀ ਹਾਂਜੀ, ਆਹ ਸਵਾਹ ਦਾ ਪਾਣੀ ਹੋ ਗਿਆ ਜੀ। ਹਾਂਜੀ
ਲਓ ਜੀ, ਮੈਂ ਲੱਸੀ ਵਾਲਾ ਦੱਸ ਦੇਵਾਂ ਦੁਬਾਰਾ ਕਿ ਲੱਸੀ ਦੇ ਵਿੱਚ ਅਸੀਂ ਥੋੜਾ ਜਿਹਾ ਤਾਂਬਾ ਤੇ ਥੋੜਾ ਜਿਹਾ ਲੋਹਾ ਵੀ ਹਨਾ ਭੇਂਤਾ ਹੋਇਆ ਆ।
ਹਾਂਜੀ ਹਾਂਜੀ ਹਾਂਜੀ, ਹੁਣ ਮੈਂ ਕਲੀ ਦਾ ਪਾਣੀ ਲੈ ਆਵਾਂ ਜੀ।
ਹਾਂ, ਗਿਆਨੀ ਜੀ, ਕਲੀ ਦਾ ਪਾਣੀ। ਕਲੀ ਬਿਲਕੁਲ ਐਦਾਂ ਨਿੱਤਰਿਆ ਪਾਣੀ ਹੋਵੇ, ਸਾਫ਼ ਪਾਣੀ ਹੋਵੇ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਨੇਤਰ ਜੀ।
ਤੇ ਆਹ ਦੇਖੋ, ਇਸ ਤਰ੍ਹਾਂ ਨਾਲ ਨਿੱਤਰਿਆ ਪਾਣੀ ਲੈਣਾ ਆਪਾਂ ਹਨਾ।
ਹਾਂਜੀ,
ਇਹ ਕਿੰਨਾ ਪਾਉਣਾ?
ਇਹ ਵੀ ਲੀਟਰ ਕੇ ਪਾ ਦੇਣਾ ਜੀ।
ਠੀਕ ਆ। ਤੋ ਲੱਸੀ ਥੋੜੀ ਘੱਟ ਰੱਖਣੀ ਆ, ਅੱਧਾ ਕੁ ਲੀਟਰ ਬਾਕੀ।
ਹਾਂਜੀ ਹਾਂਜੀ, ਤੇਜ਼ ਹੈ ਜੀ, ਆਪਣੇ ਕੋਲ ਪੁਰਾਣੀ ਲੱਸੀ ਜ਼ਿਆਦਾ ਤਾਂ ਕਰਕੇ ਥੋੜ੍ਹੀ ਘੱਟ ਪਾਈ ਹੈ ਜੀ।
ਅੱਛਾ, ਤੇ ਬਾਕੀ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਲੀਟਰ ਲੀਟਰ ਪਾ ਲਈਆਂ।
ਹਾਂਜੀ ਹਾਂਜੀ, ਆ ਪਾ ਲਈਆਂ ਜੀ।
ਠੀਕ ਆ। ਤੇ ਪਾਥੀਆਂ ਦਾ ਤੇ ਸੁਆਹ ਦਾ ਪਾਣੀ ਵੱਧ ਵੀ ਪਾ ਸਕਦੇ।
ਹਾਂਜੀ ਹਾਂਜੀ, ਪੌਣਾ ਕੁ ਲੀਟਰ।
ਇਹ ਇੱਕ ਢੋਲੀ ਲਈ ਆ।
ਹਾਂਜੀ ਹਾਂਜੀ, ਇੱਕ ਢੋਲੀ ਲਈ। ਇੱਕ ਆਪਾਂ ਗੱਲ ਕੀਤੀ ਸੀ ਮੀਂਹ ਦਾ ਪਾਣੀ ਜੀ, ਉਹ ਵੀ ਆਪਾਂ ਲੀਟਰ 2 ਲੀਟਰ ਤਾਂ ਪਾ ਸਕਦੇ ਢੋਲੀ 'ਚ, 3 ਵੀ ਪਾ ਲਓ, ਉਹਦਾ ਕੋਈ ਚੱਕਰ ਨਹੀਂ ਜੀ।
ਹੂੰ ਹੂੰ
ਪਰ ਉਹ ਆਪਾਂ ਤਾਂ ਨਹੀਂ ਪਾ ਰਹੇ ਜੀ, ਹੁਣ ਮੀਂਹ ਪੈ ਚੁੱਕਾ ਜੀ।
ਉਹ ਮੀਂਹ ਪਿਆ ਆ, ਠੀਕ, ਉਹਦੀ ਆਪਾਂ ਨੂੰ ਲੋੜ ਨਹੀਂ।
ਹਾਂਜੀ ਹਾਂਜੀ, ਹੁਣ ਮੀਂਹ ਉਹ ਲੋੜ ਨਹੀਂ, ਉਹਦੀ ਲੋੜ ਨਹੀਂ ਗੀ ਜੀ, ਹੈ ਨਾ। ਹਾਂਜੀ ਹਾਂਜੀ, ਜਾਮਨ ਵਾਲਾ ਵੀ ਜੀ, ਜਾਮਨ ਵਾਲਾ ਵੀ ਬਹੁਤ ਵਧੀਆ ਚੀਜ਼ ਹੈ ਜੀ, ਉਹ ਵਰਤ ਸਕਦੇ ਆ ਜੀ, ਉਹਦਾ ਕੋਈ ਚੱਕਰ ਨਹੀਂ ਜੀ।
ਤੇ ਜਾਮਣ ਵਾਲਾ ਵੀ। ਅੱਛਾ ਜੀ, ਉਹ ਵੀ ਆਪਾਂ ਲੀਟਰ ਕੁ ਪਾ ਲਈਏ।
ਹਾਂਜੀ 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 ਹਾਂਜੀ, ਨਹੀਂ ਕੋਈ ਨੁਕਸਾਨ ਨਹੀਂ ਗਾ ਜੀ।
ਠੀਕ ਆ, ਨੁਕਸਾਨ ਤਾਂ ਨਹੀਂ ਉਹਦਾ? ਠੀਕ ਹੈ। ਇਹ ਸਾਰੀਆਂ ਚੀਜ਼ਾਂ ਐਦਾਂ ਆਪਾਂ ਰਲਾ ਲੈਣੀਆਂ। ਆਹ ਦਿਖਾ ਲਈਏ ਮਾੜਾ ਜਿਹਾ ਆਪਾਂ ਕੱਪੜਾ ਚੱਕ ਕੇ।
ਹਾਂਜੀ
ਦੇਖੋ ਜੀ, ਆਹ ਨਹੀਂ ਤੇ ਸਾਰਾ ਪੰਪ 'ਚ ਜਾਣਾ ਸੀ, ਪੰਪ ਇਹਨਾਂ ਨੇ ਬੰਦ ਕਰ ਦੇਣਾ ਸੀ। ਐਦਾਂ ਕੱਪੜੇ ਨਾਲ ਆਹ ਲਓ ਜੀ, ਬਿਲਕੁਲ ਸਾਫ਼ ਪਾਣੀ, ਕੱਪੜ ਛਾਣ ਹੋਇਆ ਹੋਇਆ ਆ, ਇਹਨੂੰ ਕਹਿ ਦਿੰਦੇ ਆ ਕੱਪੜ ਛਾਣ ਕੀਤਾ ਆ।
ਹਾਂਜੀ ਹਾਂ। ਹਾਂਜੀ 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 ਹਾਂਜੀ।
ਤੇ ਕੱਪੜੇ ਦੇ ਨਾਲ ਇਹ ਸਾਰਾ ਹੁਣ ਆਪਾਂ ਇਹ 'ਚ ਢੋਲੀ 'ਚ ਪਾ ਦੇਣਾ, ਹੈਨਾ?
ਹਾਂ, ਪੰਪ 'ਚ ਪਾਵਾਂਗੇ। ਹਾਂਜੀ ਹਾਂਜੀ।
ਲਿਆਇਓ ਜੀ।
ਅੱਛਾ ਜੀ।
ਜਦੋਂ ਆਪਾਂ ਪੰਪ 'ਚ ਪਾਉਣਾ ਫਿਰ ਇਹ ਸਾਰਾ ਕੁਝ ਢੋਲੀ 'ਚ।
ਹਾਂਜੀ ਹਾਂਜੀ ਹਾਂ, ਢੋਲੀ 'ਚ ਪਾਣੀ ਪਾ ਲਿਆ ਵਿੱਚ, ਹੁਣ ਆਹ ਪਾ ਲੈਣਾ ਆਪਾਂ ਜੀ ਆਪ ਜੀ।
ਓਏ ਅੱਛਾ ਜੀ, ਲਓ ਜੀ, ਇਹ ਸਾਰਾ ਪਾ ਦਈਏ ਤੇ ਬਾਕੀ ਫਿਰ ਜਿਹੜਾ ਘੱਟ ਹੋਇਆ ਉਹ ਫਿਰ ਪਾਣੀ ਪਾ ਲੈਣਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਪਾ ਲਈ।
ਤੋ ਤਕਰੀਬਨ ਇਹ ਕਿੰਨੇ ਲੀਟਰ ਦੀ ਢੋਲੀ ਆ?
25 ਲੀਟਰ ਦੀ ਹੈ ਜੀ।
ਇਹ 25 ਲੀਟਰ ਦੀ ਆ, ਹਨਾ? ਤੇ ਬਾਕੀ ਆਪਾਂ ਇਦਾਂ ਪਾਣੀ ਨਾਲ ਇਹਨੂੰ ਭਰ ਦੇਣਾ। ਤੇ ਇਹ ਸਾਰੀਆਂ ਜਿੱਦਾਂ ਕਹਿ ਲਓ ਸਪਰੇਆਂ ਜਿਹੜੀਆਂ ਆਪਾਂ ਰਲਾਈਆਂ ਨੇ, ਇਹ ਤਕਰੀਬਨ 4-5 ਲੀਟਰ ਸੀ ਤੇ ਬਾਕੀ ਆਪਾਂ 20 ਲੀਟਰ ਪਾਣੀ ਪਾ ਲਿਆ, ਹਨਾ?
ਹਾਂਜੀ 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 ਹਾਂਜੀ, ਪਾਣੀ ਪਾ ਲਿਆ।
ਇਦਾਂ ਕਹਿ ਸਕਦੇ ਆ ਆਪਾਂ। ਲਓ ਜੀ।
ਸਪਰੇਅ ਕਰਕੇ ਆਏ ਹੁਣ ਜਿੱਦਾਂ ਕਣਕ ਨੂੰ, ਇਹ ਜਿੱਦਾਂ ਇੱਕ ਤਾਕਤ ਮਿਲਦੀ ਆ ਜੀ, ਫਸਲ ਨੂੰ ਤਾਕਤ ਮਿਲਦੀ ਆ ਜੀ।
ਹਾਂਜੀ।
ਜਿੱਦਾਂ ਹੁਣ ਆਪਾਂ ਕਹਿੰਦੇ ਕੋਈ ਵੀ ਆਪਾਂ ਬਾਜ਼ਾਰੋਂ ਲਿਆ ਕੇ ਪਾਉਂਦੇ ਆ ਜੀ, ਆਪਣੇ ਇੱਥੇ ਸਭ ਕੁਝ ਘਰ ਦਾ ਹੀ ਬਣਿਆ ਜੀ, ਉਹ ਪਾਓ, ਸਭ ਤੋਂ ਵਧੀਆ ਸਾਰਾ ਜੀ।
ਤੇ ਨੁਕਸਾਨ ਤਾਂ ਨਹੀਂ ਕੋਈ?
ਨੁਕਸਾਨ ਕੋਈ ਨਹੀਂ ਗਾ ਜੀ ਇਹਦਾ, ਕਦੇ ਨੁਕਸਾਨ ਨਹੀਂ।
ਇਹ ਜਿਹੜੀ ਚੀਜ਼ ਆ, ਇਹ ਆਪਾਂ ਕੱਲੀ ਕਣਕ ਤੇ ਜਾਂ ਇਦਾਂ ਆਲੂ ਜਾਂ ਕਿਸੇ ਹੋਰ ਚੀਜ਼ ਤੇ ਕਰ ਸਕਦੇ ਜਾਂ ਆਪਾਂ ਹੋਰ ਵੀ ਕਾਹੇ ਤੇ?
ਨਹੀਂ, ਜਿਹੜੀ ਮਰਜ਼ੀ ਆਪਾਂ ਫਲਦਾਰ ਬੂਟਿਆਂ ਤੇ ਵੀ ਕਰ ਸਕਦੇ ਇਹਨੂੰ। ਬਹੁਤ ਵਧੀਆ ਵਾ ਜੀ, ਫਲਦਾਰ ਬੂਟਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ, ਬਹੁਤ ਫਾਇਦੇਮੰਦ ਹੈ ਜੀ, ਹਰੇਕ ਚੀਜ਼ ਤੇ ਕਰ ਸਕਦੇ।
ਅੱਛਾ, ਸਬਜ਼ੀਆਂ ਤੇ ਵੀ ਹੋ ਜੂ।
ਹਾਂਜੀ ਹਾਂਜੀ, ਬਹੁਤ ਫਾਇਦੇਮੰਦ ਹੈ ਜੀ।
ਠੀਕ ਆ।
ਹਾਂਜੀ।
ਯਾਨੀ ਕਰਨੀ ਕਿੰਨੀ ਵਾਰੀ ਹੁੰਦੀ ਹੈ?
ਇਹ ਜਿੱਦਾਂ ਦੋ ਸਪਰੇਆਂ ਕਰ ਦਿਓ ਹਫ਼ਤੇ ਹਫ਼ਤੇ ਬਾਅਦ ਜੀ, ਹਫ਼ਤੇ ਹਫ਼ਤੇ ਬਾਅਦ ਦੋ ਕਰ ਦਿਓ ਜੀ, ਫਿਰ ਲੋੜ ਨਹੀਂ ਜੀ।
ਅੱਛਾ ਜੀ। ਇੱਕ ਕਿੱਲੇ ਤੇ ਆਪਾਂ ਨੂੰ ਕਿੰਨੀਆਂ ਢੋਲੀਆਂ?
ਇਹ 4-5 ਲਾ ਦੇਣੀਆਂ ਚਾਹੀਦੀਆਂ ਜੀ, ਪੰਜ ਉੱਦਾਂ ਪੰਜ ਲਾ ਦੇ ਵਧੀਆ ਹੋਇਆ ਜੀ। ਹਾਂਜੀ ਹਾਂਜੀ, ਪੰਜ ਬਹੁਤ।
ਪੰਜ ਬਹੁਤ ਨੇ। ਦੇਖ ਲਓ, ਉਲਾਮਾ ਨਾ ਆ ਜਾਵੇ।
ਹਾਂਜੀ ਹਾਂਜੀ, ਨਹੀਂ ਜੀ, ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਵਧੀਆ ਕਰਦੇ ਵੀਰ, ਬਹੁਤ ਕਰਦੇ ਨੇ ਜੀ, ਬਹੁਤ ਜ਼ਿਆਦਾ ਕਰਦੇ ਆ ਜੀ।
ਜੀ।
ਹਾਂਜੀ, ਆਪਣੇ ਤੋਂ ਵੀ ਪਹਿਲਾਂ ਦੇ ਕਰਦੇ ਇਹ ਜੀ।
ਤੇ ਇੱਕ ਕੁਦਰਤੀ ਸਪਰੇਅ। ਹਾਂ, ਅਸੀਂ ਕਿਹੜਾ ਕਿਸੇ ਨੂੰ ਕੀ ਕਹਿੰਦੇ ਆ, ਅਸੀਂ ਕਿਹੜਾ ਪਹਿਲੇ ਆ, ਸਾਡੇ ਤੋਂ ਪਹਿਲਾਂ ਦੁਨੀਆ ਇਹ ਕਰ ਰਹੀ ਆ।
ਹਾਂਜੀ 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 ਹਾਂਜੀ
ਠੀਕ ਹੈ, ਜਾਣੀ ਸਬਜ਼ੀਆਂ ਨੂੰ ਵੀ ਇਹ ਸਪਰੇਅ ਹੋ ਸਕਦੀ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਜੀ।
ਇਹ ਗਰਮੀਆਂ ਵਾਲੀ ਵੀ ਮਤਲਬ ਹੋ ਸਕਦੀ।
ਹਾਂਜੀ ਹਾਂਜੀ, ਰਿਜ਼ਲਟ 8-10 ਦਿਨਾਂ ਚ ਪਤਾ ਲੱਗ ਜਾਣਾ ਵੀ ਹਾਂ ਵੀ ਕੋਈ ਚੀਜ਼ ਆਪਾਂ ਕੀਤੀ ਹੋਈ ਹੈ ਜੀ। ਹਾਂਜੀ
ਠੀਕ ਆ। ਸੋ ਇਹ ਇਹਦਾ ਤਰੀਕਾ ਆ। ਸੋ ਦੋਸਤੋ, ਇਹ ਜਿਹੜੀਆਂ ਚੀਜ਼ਾਂ ਆ ਇਹ ਕੁਦਰਤੀ ਆ, ਇਹਨਾਂ ਦਾ ਨੁਕਸਾਨ ਕੋਈ ਨਹੀਂ, ਫਾਇਦਾ ਹੀ ਹੁੰਦਾ ਆ ਸਾਨੂੰ। ਠੀਕ ਹੈ ਜੀ। ਤੇ ਤੁਸੀਂ ਜਿਹੜੇ ਜਿਹੜੇ ਦੋਸਤ ਇਹ ਸਪਰੇਅ ਨੂੰ ਕਰਦੇ ਰਹੇ ਆ ਜਾਂ ਕਰਦੇ ਨੇ, ਉਹ ਜ਼ਰੂਰ ਸਾਨੂੰ ਦੱਸਿਓ ਵੀ ਅਸੀਂ ਕਰਦੇ ਆ, ਇਹਦੇ ਕੀ ਫਾਇਦੇ ਹੁੰਦੇ ਆ। ਜਿਹੜੇ ਦੋਸਤਾਂ ਨੇ ਹਜੇ ਤੱਕ ਕਦੇ ਨਹੀਂ ਕਰਕੇ ਵੇਖੀ, ਉਹ ਜ਼ਰੂਰ ਟਰਾਈ ਕਰਕੇ ਦੇਖਿਓ। ਜ਼ਰੂਰੀ ਨਹੀਂ ਵੀ ਤੁਸੀਂ ਡਰੰਮਾਂ 'ਚ ਹੀ ਇਹਨੂੰ ਤਿਆਰ ਕਰਨਾ, ਛੋਟੀਆਂ ਬਾਲਟੀਆਂ 'ਚ ਘਰੇ ਕਰ ਲਓ, ਜਿਨ੍ਹਾਂ ਨੇ ਘਰ ਦੀ ਬਗੀਚੀ ਲਈ ਵਰਤਣਾ ਆ।
ਹਾਂਜੀ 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 ਹਾਂਜੀ, ਘਰੇ ਕਰ ਲਓ। ਹਾਂਜੀ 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 ਹਾਂਜੀ, ਪਲਾਸਟਿਕ ਦੀ ਬਾਲਟੀ 'ਚ ਕਰ ਲਓ ਜੀ।
ਠੀਕ ਹੈ ਜੀ। ਪਰ ਇਹ ਗੱਲ ਯਾਦ ਰੱਖਿਓ ਕਿ ਪੁਣ ਕੇ ਹੀ ਪੰਪ 'ਚ ਪਾਇਓ, ਨਹੀਂ ਤਾਂ ਪੰਪ ਤੁਹਾਡਾ ਬਲੌਕ ਹੋ ਸਕਦਾ।
ਹਾਂਜੀ ਹਾਂਜੀ।
ਘਰੇ ਤੁਸੀਂ ਜਿਵੇਂ ਤੁਹਾਡੇ ਬੂਟਿਆਂ ਦੇ ਲਈ ਜਾਂ ਤੁਸੀਂ ਕੀ ਕਹਿੰਦੇ ਹੁੰਦੇ ਆ ਸਬਜ਼ੀਆਂ ਲਈ ਵਰਤਣੀ ਆ, ਤਾਂ ਉਹਦੇ ਲਈ ਹੱਥਾਂ ਵਾਲਾ ਇੱਕ ਪੰਪ ਜਿਹੜਾ ਆਉਂਦਾ ਆ ਇਸ ਤਰ੍ਹਾਂ ਹਨਾ ਚਲਾਉਣ ਲਈ, ਉਹਦੇ ਨਾਲ ਵੀ ਤੁਸੀਂ ਇਹ ਕਰ ਸਕਦੇ ਆ, ਪਰ ਪਾਉਣਾ ਫੇਰ ਪੁਣ ਕੇ ਹੀ ਸਾਨੂੰ ਪੈਣਾ ਆ।
ਹਾਂਜੀ, ਸਬਜ਼ੀਆਂ ਵਾਸਤੇ ਬਹੁਤ ਹੀ ਲਾਹੇਵੰਦ ਹੈ ਜੀ।
ਕੱਪੜ ਛਾਣ ਕਰ ਲਓ, ਚੰਗੀ ਗੱਲ। ਇਹ ਮਿਹਨਤ ਮੰਗਦੀਆਂ ਚੀਜ਼ਾਂ, ਪਰ ਇੱਕ ਜ਼ਹਿਰ ਮੁਕਤ ਚੀਜ਼ ਤਿਆਰ ਹੋ ਗਈ।
ਹਾਂਜੀ
ਕਿਉਂ ਗਿਆਨੀ ਜੀ?
ਹਾਂਜੀ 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 ਹਾਂ, ਜ਼ਹਿਰ ਮੁਕਤ, ਬਿਲਕੁਲ ਬਿਲਕੁਲ ਜੀ।
ਇੱਕ ਜ਼ਹਿਰਾਂ ਤੋਂ ਮੁਕਤ ਆ ਚੀਜ਼, ਤੁਹਾਨੂੰ ਇਹਦਾ ਨੁਕਸਾਨ ਕੋਈ ਨਹੀਂ। ਇਹ ਚੀਜ਼ ਵੱਧ ਕਿਤੇ ਸਪਰੇਅ ਹੋ ਜਾਏ ਉਹਦਾ ਵੀ ਨੁਕਸਾਨ ਕੋਈ ਨਹੀਂ।
ਹਾਂਜੀ, ਤਾਂ ਵੀ ਕੋਈ ਨੁਕਸਾਨ ਫਰਕ ਨਹੀਂ ਪੈਂਦਾ ਜੀ ਇਹਦਾ।
ਬਾਕੀ ਤੁਹਾਡੀਆਂ ਸਬਜ਼ੀਆਂ ਨੂੰ, ਤੁਹਾਡੇ ਫ਼ਲਾਂ ਨੂੰ, ਫੁੱਲਾਂ ਨੂੰ, ਤੁਹਾਡੀਆਂ ਦਰਖਤਾਂ ਨੂੰ ਤੁਸੀਂ ਕਰ ਸਕਦੇ ਆ। ਦਰਖਤਾਂ ਤੇ ਵੀ ਇਹਨੀ ਜੜ੍ਹਾਂ 'ਚ ਤੁਸੀਂ ਦੇ ਦਿਓ ਇਹਨੂੰ, ਤੁਹਾਡੀਆਂ ਫਸਲਾਂ ਨੂੰ ਇਹਨੇ ਫਾਇਦਾ ਹੀ ਕਰਨਾ। ਕਿਉਂ ਗਿਆਨੀ ਜੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਕੋਈ ਹੋਰ ਵੀ ਕੋਈ ਗੱਲ ਕਿਸਾਨ ਵੀਰਾਂ ਨਾਲ ਇਹਦੇ ਬਾਰੇ ਸਾਂਝੀ ਕਰਨੀ ਚਾਹੋਗੇ?
ਨਹੀਂ ਜੀ, ਬਹੁਤ ਫਾਇਦੇਮੰਦ ਹੈ ਜੀ, ਬਸ ਠੀਕ ਹੈ ਜੀ, ਕਰਨੀ ਚਾਹੀਦੀ, ਬਣਾਉਣੀ ਚਾਹੀਦੀ ਆਪਣੇ।
ਠੀਕ ਆ।
ਹਾਂਜੀ ਹਾਂਜੀ
ਤੇ ਕਿਉਂਕਿ ਗਿਆਨੀ Dalbeer Singh Maheru ਤੇ ਹੋਰ ਸਾਡੇ ਬਹੁਤ ਸਾਰੇ ਦੋਸਤ ਨੇ ਜਿਹੜੇ ਇਹਨਾਂ ਸਪਰੇਹਾਂ ਨੂੰ ਕਰਦੇ ਰਹੇ ਆ ਜਾਂ ਕਰਦੇ ਨੇ, ਤੇ ਸਾਡੇ ਬਹੁਤ ਸਾਰੇ ਦੋਸਤ ਨੇ ਗਿਆਨੀ ਜੀ ਹੋਰੀ, ਹੋਰ ਵੀ ਬਹੁਤ ਸਾਰੇ ਦੋਸਤ ਆ ਜਿਹੜੇ ਇਹ ਸਪਰੇਹਾਂ ਕਰਦੇ ਆ।
ਹਾਂਜੀ, ਕਰ ਦਿਓ।
ਅਸੀਂ ਪਿਛਲੇ ਸਾਲ ਵੀ ਸੋਚਦੇ ਸੀ ਤੁਹਾਨੂੰ ਇਹਦੇ ਬਾਰੇ ਦੱਸੀਏ, ਪਰ ਪਿਛਲੇ ਸਾਲ ਸਾਡੇ ਕੋਲੋਂ ਮਤਲਬ ਰੁਝੇਵਿਆਂ 'ਚ ਕਿਤੇ ਸਕਿੱਪ ਹੋ ਗਈ, ਨਹੀਂ ਬਣਾ ਹੋਈ।
ਹਾਂਜੀ,
ਐਤਕੀ ਤੁਹਾਨੂੰ ਅਸੀਂ ਦੱਸ ਦਿੱਤਾ। ਸੋ ਬਹੁਤ ਸ਼ੁਕਰੀਆ ਜੀ ਵੀਡੀਓ ਦੇ ਨਾਲ ਜੁੜੇ ਰਹਿਣ ਲਈ। ਹੁਣ ਆਪਾਂ ਜਾਣਦੇ ਹਾਂ ਕਿ ਆਪਾਂ ਕਰਨਾ ਇਹ ਆ ਕਿ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। YouTube ਤੇ ਦੇਖ ਰਹੇ ਹੋ ਤੇ ਜਦੋਂ ਤੁਸੀਂ ਲਾਈਕ ਵਾਲਾ ਬਟਨ ਦੱਬਦੇ ਆ ਤੇ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਹਾਈਪ ਸ਼ੋ ਹੁੰਦੀ ਆ, ਉਹ ਹਾਈਪ ਜ਼ਰੂਰ ਸਾਨੂੰ ਦੇ ਦਿਆ ਕਰੋ। ਤੁਹਾਡਾ ਬਹੁਤ ਧੰਨਵਾਦ ਹੋਊਗਾ ਜੀ ਉਹਦੇ ਲਈ, ਬਹੁਤ ਮਿਹਰਬਾਨੀ। ਸੋ ਧੰਨਵਾਦ ਗਿਆਨੀ ਜੀ, ਤੁਸੀਂ ਬੜੀ ਮੁੱਲੀ ਜਾਣਕਾਰੀ ਸਾਂਝੀ ਕੀਤੀ।
ਤੁਹਾਡਾ ਵੀ ਧੰਨਵਾਦ, ਤੁਸੀਂ ਵੀ ਸਮਾਂ ਕੱਢ ਕੇ ਆਏ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, PR channel ਦਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਜੀ, ਧੰਨਵਾਦ। ਜੁੜੇ ਰਹੋ PR Punjab ਦੇ ਨਾਲ, ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ। ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।